ਤਿੰਨ ਸੌ ਦਸ ਗ੍ਰਾਮ ਹੈਰੋਇਨ ਦੇ ਨਾਲ ਪੰਜਾਬ ਪੁਲਿਸ ਨੇ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਗੁਮਟਾਲਾ ਪਿੰਡ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦੋਨਾਂ ਨੌਜਵਾਨਾਂ ਦਾ ਪੰਜਾਬ ਪੁਲਿਸ ਵੱਲੋਂ ਪਿੱਛਾ ਕੀਤਾ ਜਾ ਰਿਹਾ ਸੀ। ਵੀਆਈਪੀ ਡਿਊਟੀ ਲੱਗੀ ਸੀ ਅਤੇ ਜਦੋਂ ਪੁਲਿਸ ਅਧਿਕਾਰੀਆਂ ਨੂੰ ਇਹਨਾਂ ਉੱਤੇ ਸ਼ੱਕ ਹੋਇਆ ਤੇ ਇਹਨਾਂ ਨੌਜਵਾਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹ ਨੌਜਵਾਨ ਆਪਣੀ ਗੱਡੀ ਭਜਾ ਕੇ ਇੱਥੋਂ ਭੱਜ ਗਏ। ਪੁਲਿਸ ਅਧਿਕਾਰੀਆਂ ਵੱਲੋਂ ਕਾਫੀ ਦੇਰ ਇਹਨਾਂ ਦਾ ਪਿੱਛਾ ਕੀਤਾ ਗਿਆ। ਇਹਨਾਂ ਦੀ ਗੱਡੀ ਖੰਭੇ ਦੇ ਵਿੱਚ ਵੱਜਦੀ ਹੈ ਅਤੇ ਪਿੱਛੋਂ ਪੁਲਿਸ ਅਧਿਕਾਰੀ ਵੀ ਆਪਣੀ ਗੱਡੀ ਨੂੰ ਪਿੱਛੋਂ ਇਹਨਾਂ ਦੇ ਟੱਕਰ ਮਾਰਦੇ ਨੇ, ਜਿਹਦੇ ਕਰਕੇ ਦੋਨੋਂ ਨੌਜਵਾਨ ਮਾਮੂਲੀ ਜ਼ਖਮੀ ਹੋ ਗਏ ਨੇ ਅਤੇ ਉਹਨਾਂ ਦਾ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਦਿਨ ਸੋਮਵਾਰ ਸੱਤ ਤਰੀਕ, ਸਮਾਂ ਤਕਰੀਬਨ ਰਾਤ ਦਸ ਵਜੇ ਦੇ ਕਰੀਬ ਪੁਲਿਸ ਅਧਿਕਾਰੀਆਂ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮਾਮਲਾ ਜਿਹੜੇ ਮੁੰਡੇ ਫੜੇ ਕੌਣ ਹੈ, ਅਹ ਕੀ ਇਹਨਾਂ ਕੋਲ ਬਰਾਮਦ ਹੋਇਆ?
ਅਜੇ ਸਾਡੀ ਪੁਲਿਸ ਪਾਰਟੀ ਜਿਹੜੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੈਕ ਸਾਈਡ ਮੌਜੂਦ ਸੀ ਵੀਵੀਆਈਪੀ ਡਿਊਟੀ ਸੰਬੰਧ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਕੋਈ ਅ, ਦੋ ਤੋਂ ਤਿੰਨ ਨੌਜਵਾਨ ਜਿਹੜੇ ਸ਼ੱਕੀ ਹਾਲਤ ਵਿੱਚ ਹੈਗੇ ਆ, ਉਹਨਾਂ ਕੋਲ ਕੋਈ ਅਸਲਾ ਵਗੈਰਾ ਹੋ ਸਕਦਾ। ਤੇ ਉਹਨਾਂ ਦੀ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਜ਼ ਕੀਤਾ। ਚੇਜ਼ ਕਰਨ ਦੇ ਦੌਰਾਨ ਉਹਨਾਂ ਨੇ ਆਪਣੀ ਗੱਡੀ ਪਿੱਛੇ ਭਜਾ ਲਈ। ਜਦੋਂ ਇਹਨਾਂ ਦੇ ਭਜਾਉਂਦੇ ਭਜਾਉਂਦੇ ਇਹਨਾਂ ਦੇ ਮਗਰ ਲੱਗੀ ਰਹੀ ਪੁਲਿਸ ਪਾਰਟੀ, ਕਾਫੀ ਸਟਰਗਲ ਕਰਨਾ ਪਿਆ ਸਾਨੂੰ। ਇੱਥੇ ਆ ਕੇ ਇਹਨਾਂ ਦੀ ਇਹਨਾਂ ਦੀ ਗੱਡੀ ਖੰਭੇ ਵਿੱਚ ਵੱਜ ਗਈ ਤੇ ਆਪਾਂ ਐਪਰੀਹੈਂਡ ਕਰਕੇ ਇਹਨਾਂ ਨੂੰ ਸਰਚ ਕੀਤੀ ਤੇ ਸਰਚ ਦੇ ਦੌਰਾਨ ਸਾਨੂੰ ਇਹਨਾਂ ਕੋਲ ਤਿੰਨ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ? ਕੌਣ ਹੈ ਬੰਦੇ?
ਜੀ, ਮਾਮਲੇ ਦਰਜ ਹੈ ਇਹਨਾਂ ਦੇ, ਅਜੇ ਆਪਾਂ ਚੈੱਕ ਕਰ ਰਹੇ ਹਾਂ ਜੀ।
ਤੇ ਗੱਡੀ ਦੇ ਸਟicker ਵੀ ਲੱਗਾ ਪੁਲਿਸ ਦਾ।
ਉਹ ਉਹਦੇ ਬਾਰੇ ਵੈਰੀਫਾਈ ਕਰਾਂਗੇ ਕਿ ਕਿਸ
ਸਰ, ਕਿੱਥੋਂ ਸਰ ਤੁਸੀਂ ਪਿੱਛਾ ਕਰ ਰਹੇ ਸੀ, ਕਿਹੜੀ ਜਗ੍ਹਾ ਤੋਂ ਸਰ?
ਇਹ ਮਾਲਾ ਪੁਲ ਤੋਂ ਪਿੱਛਾ ਕਰ ਰਹੇ ਹਾਂ।
ਤੇ ਸਰ, ਹੁਣ ਕਿੱਥੇ ਕਿਸੇ ਕਿੱਥੇ
ਇਹ ਗੁਮਟਾਲਾ ਪੁਲ ਹੈ ਜੀ, ਗੁਮਟਾਲਾ ਪਿੰਡ ਹੈ।
ਠੀਕ।
ਤੇ ਸਰ, ਕੋਈ ਸੱਟਾਂ ਤਾਂ ਵੀ ਲੱਗੀਆਂ ਇਹਨਾਂ ਨੂੰ ਨੌਜਵਾਨਾਂ
ਤੇ ਠੀਕ ਹੈ, ਮਾਈਨਰ ਜੀ ਸੱਟ ਹੈ, ਇੰਜਰਡ, ਹਲਕੇ ਜਿਹੀ ਇੰਜਰਡ।
ਠੀਕ।
Thank you.